ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦੀ ਤੱਕ ਦੇ ਪੈਂਡੇ ਦਾ ਸਫ਼ਰ ਸ਼ਹਾਦਤ ਦਾ ਅੱਜ ਦੂਜਾ ਦਿਨ, ਅੱਠ ਪੋਹ। ਸਰਸਾ ਦੇ ਤੱਟ ਤੇ ਬਾਬੇ ਕੁੰਮੇ ਮਾਸ਼ਕੀ ਦੀ ਛੰਨ ਕੋਲ ਹੀ ਖੇੜੀ ਪਿੰਡ ਦਾ ਵਾਸੀ ਗੰਗੂ ਮਿਲਦਾ, ਜਿਹੜਾ ਮਾਂ ਜੀ ਤੇ ਲਾਲਾ ਨੂੰ ਆਪਣੇ ਪਿੰਡ ਲੈ ਆਂਦਾ, ਪਾਪ ਕਮਾਉਂਦਾ, ਧਰੋਹ ਕਰਦਾ, ਪਾਪੀ ਜਾ ਕੇ ਮੋਰਿੰਡੇ ਕੋਤਵਾਲੀ ਖਬਰ ਕਰਦਾ, ਜਿੱਥੋਂ ਨੌ ਪੋਹ ਨੂੰ ਸਾਹਿਬਜ਼ਾਦਿਆਂ ਨੂੰ ਬੰਦੀ ਬਣਾ ਕੇ ਲਿਜਾਇਆ ਜਾਂਦਾ। ਸੋ ਅੱਠ ਪੋਹ ਦੀ ਰਾਤ ਇੱਕ ਛਲੀਏ ਫਰੇਬੀ ਦੇ ਕੋਲ, ਧੋਖੇਬਾਜ਼ ਕੋਲ, ਜਿਹੜਾ ਗੁਰੂ ਘਰ ਦਾ ਨਮਕ ਖਾ ਕੇ ਹਰਾਮ ਕਰ ਗਿਆ, ਉੱਥੇ ਬੈਠ ਕੇ ਵੀ ਮਾਂ ਜੀ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਆ। ਉਸ ਧਰਤੀ ਤੇ ਬਹਿ ਕੇ ਸਾਹਿਬਜ਼ਾਦਿਆਂ ਦੇ ਨਾਲ ਬਾਣੀ ਪੜ੍ਹਦੇ ਆ, ਅੰਮ੍ਰਿਤ ਵੇਲੇ ਦਾ ਨਿਤਨੇਮ ਕਰਦੇ ਆ। ਪਾਪੀ ਦੇ ਘਰ ਨੂੰ ਵੀ ਸੱਚਖੰਡ ਬਣਾ ਦਿੱਤਾ, ਜਿੱਥੇ ਚਰਨ ਪਾ ਕੇ ਰਾਤ ਕੱਟੀ।